ਹਾਂਜੀ, ਦੱਸਦੇ ਫ਼ਿਰੋਜ਼ਪੁਰ ਮੰਡੀ ਦੀ ਕੀ ਅਪਡੇਟ ਰਹੀ ਹੈ ਜੀ। ਭਿੰਡੀ ਵਿਕੀ ਚਾਲੀ ਤੋਂ ਪੰਤਾਲੀ ਰੁਪਏ, ਚੂਚੂ ਵਿਕਿਆ ਜੀ ਵੀਹ ਤੋਂ ਪੱਚੀ ਰੁਪਏ, ਬੈਂਗਣੀ ਵੀ ਵੀਹ ਤੋਂ ਪੱਚੀ ਰੁਪਏ ਵਿਕੀ ਹੈ ਜੀ। ਗਾਂਹ ਦੱਸਦੇ ਆ ਜੀ ਮੂਲੀ, ਮੂਲੀ ਵਿਕੀ ਹੈ ਜੀ ਪੱਚੀ ਤੋਂ ਤੀਹ ਰੁਪਏ, ਮੂਲੀ ਦਾ ਭਾਅ ਪੱਚੀ ਤੋਂ ਤੀਹ ਰੁਪਏ ਰਿਹਾ ਜੀ। ਖੀਰਾ ਵਿਕਿਆ ਜੀ ਵੀਹ ਤੋਂ ਪੱਚੀ ਰੁਪਏ, ਵੱਡਾ ਬੈਂਗਣ ਵਿਕਿਆ ਜੀ ਪੱਚੀ ਤੋਂ ਪੈਂਤੀ ਰੁਪਏ, ਵੱਡਾ ਬੈਂਗਣ ਦਾ ਭਾਅ ਪੱਚੀ ਤੋਂ ਪੈਂਤੀ ਰੁਪਏ। ਗੋਭੀ ਅੱਸੀ ਤੋਂ ਸੌ ਰੁਪਏ ਵਿਕੀ ਹੈ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਫੋਲੋ ਕਰ ਲਓ। ਚੌਲੇ ਵਿਕੇ ਆ ਜੀ ਪੈਂਤੀ ਤੋਂ ਪੰਤਾਲੀ ਰੁਪਏ, ਚੌਲਿਆਂ ਦਾ ਰੇਟ ਪੈਂਤੀ ਤੋਂ ਪੰਤਾਲੀ ਰੁਪਏ ਰਿਹਾ ਜੀ। ਕੌੜੀ ਮਿਰਚ ਵਿਕੀ ਜੀ ਪਚਵੰਜਾ ਤੋਂ ਸੱਠ ਰੁਪਏ, ਸ਼ਿਮਲਾ ਮਿਰਚ ਵਿਕੀ ਜੀ ਅੱਸੀ ਤੋਂ ਸੌ ਰੁਪਏ। ਗਾਂਹ ਆ ਗਿਆ ਜੀ ਖੀਰਾ ਆ ਕਰੇਲਾ, ਕਰੇਲਾ ਪਚਵੰਜਾ ਤੋਂ ਸੱਠ ਰੁਪਏ ਵਿਕਿਆ ਜੀ। ਟਮਾਟਰ ਵਿਕਿਆ ਜੀ ਪੱਚੀ ਰੁਪਏ, ਫਲੀਆਂ ਵਿਕੀਆਂ ਜੀ ਸੱਠ ਤੋਂ ਸੱਤਰ ਰੁਪਏ, ਫਲੀਆਂ ਵਿਕੀਆਂ ਸੱਠ ਤੋਂ ਸੱਤਰ ਰੁਪਏ। ਲਸਣ ਵਿਕਿਆ ਜੀ ਪੈਂਤੀ ਤੋਂ ਚਾਲੀ ਰੁਪਏ, ਤੋਰੀ ਵਿਕੀ ਆ ਜੀ ਚਾਲੀ ਤੋਂ ਪੰਤਾਲੀ ਰੁਪਏ।